ਅੱਜ ਦੇ ਸਮੇਂ ਵਿੱਚ ਸਾਰੇ ਸੰਸਾਰ ਵਿੱਚ ਕਿਸਾਨਾਂ ਦੀ ਹਮਾਇਤ ਅਤੇ ਚੜ੍ਹਦੀ ਕਲਾ ਹੋਈ ਪਈ ਹੈ। ਕਿਸਾਨਾਂ ਨੂੰ ਜ਼ਿੰਦਾਬਾਦ ਜ਼ਿੰਦਾਬਾਦ, ਪਰ ਮੋਦੀ ਨੂੰ ਪੈ ਰਹੀਆਂ ਨੇ ਲੱਖ ਲਾਹਨਤਾਂ। ਘੁਮਾਣ ਵਿਖੇ ਜ਼ਿਲ੍ਹਾ ਗੁਰਦਾਸਪੁਰ ਕਿਸਾਨ, ਮਜ਼ਦੂਰ ਅਤੇ ਹੋਰ ਜਥੇਬੰਦੀਆਂ ਵੱਲੋਂ ਫੂਕਿਆ ਗਿਆ ਮੋਦੀ ਦਾ ਪੁਤਲਾ। Maska chaska Times ਗੁਰਦਾਸਪੁਰ ਤੋਂ ਰਿਪੋਰਟਰ ਦਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਬੇਨਤੀ ਕਰਦਾ।
ਮੇਰੇ ਕਿਸਾਨ ਵੀਰੋ, ਪਹਿਲਾਂ ਜਿਹੜੀ ਗੁਰੂਆਂ ਨੇ ਸਾਨੂੰ ਮਤਲਬ ਜਿਹੜੀ ਆ ਫਤਿਹ ਬਖਸ਼ੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਕੋਈ ਬੰਦਾ, ਪਹਿਲਾਂ ਕਦੀ ਪੀਰ ਧੂਰੀ ਜਾਂਦੇ ਹੁੰਦੇ ਸੀ, ਕਹਿੰਦੇ ਉਹਦਾ ਪੀਰ ਧੂਰੀ ਸਭ ਕਿਤੋਂ ਕੋਈ ਕੁੱਤਾ ਕੱਤਾ ਵੜ ਕੇ ਰਮਾਨ ਆ ਜਾਂਦਾ ਹੈਗਾ। ਹੁਣ ਨਹੀਂ ਆਉਂਦਾ ਮੋਦੀ, ਮੋਦੀ ਹੁਣ ਨਹੀਂ ਆਉਣਾ, ਕੁੜੀ ਦਿਆ ਖਸਮਾ।
ਹਿੰਦੁਸਤਾਨ ਦੀ ਜਨਤਾ ਦੇ ਵਾਸਤੇ ਤੇ ਠੀਕ ਨਹੀਂ ਹੈ। ਤੇ ਬਲਾਕ ਸ਼੍ਰੀ ਹੱਥ ਮੇਰੇ ਕੋਲ ਤਾਂ ਬੜਾ ਛੋਟਾ ਜਿਹਾ ਆ, ਮੇਰੇ ਪ੍ਰੈਸ ਵਾਲੇ ਵੀਰ ਵੀ ਥੋੜੀ ਹੱਲਾਸ਼ੇਰੀ ਕਰਨਗੇ ਤੇ ਇਹ ਮੇਰੀ ਨਿੱਕੀ ਜਿਹੀ ਗੱਲ ਜਿਹੜੀ ਹੈ ਨਾ ਇਹ।
ਤੁਸੀਂ ਤਗੜੇ ਹੋ ਕੇ ਰਹੋ, ਅਸੀਂ ਤੁਹਾਡੇ ਮਗਰ ਬੈਠੇ ਹਾਂ। ਜੇ ਤੁਸੀਂ ਅੱਜ ਸਾਨੂੰ ਆਰਡਰ ਕਰ ਦੋਗੇ, ਅਸੀਂ 10 ਮਿੰਟਾਂ ਵਿੱਚ ਜਿੰਨੀ ਵੀ ਤੁਹਾਨੂੰ ਆਰਡਰ ਕਰੋਗੇ ਤੁਸੀਂ, ਅਸੀਂ ਉਹ ਸੇਵਾ ਕਰਨ ਵਾਸਤੇ ਤਿਆਰ ਹਾਂ। ਤਗੜੇ ਹੋ ਕੇ ਮੋਰਚਾ ਕਰਨਾ। ਬਾਕੀ ਮੈਂ ਬੇਨਤੀ ਕਰਦਾ ਵਾਂ ਕਿ ਦਿਲ ਨਹੀਂ ਛੱਡਣਾ, ਤਗੜੇ ਹੋ ਜਾਓ। ਸਾਡੇ ਵੱਡੇ ਵੱਡੇ ਉਹਨਾਂ ਦੇ ਵਾਰਸਾਂ, ਜਿਨ੍ਹਾਂ ਦੇ ਵਾਰਸਾਂ ਨੇ ਲੋਕਾਂ ਦੇ ਘਰਾਂ ਉੱਤੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੇ ਬਜ਼ੁਰਗਾਂ ਦੇ ਘਰ ਵਿੱਚ ਦਾਣੇ ਸੁੱਟੇ ਸੀ। ਅਸੀਂ ਵੀ ਇਹਨਾਂ ਲੋਕਾਂ ਨੂੰ ਬਹੁਤ ਕੁਝ ਹੁਣ ਤੱਕ ਦਿੰਦੇ ਰਹੇ ਕਿਸਾਨੀ ਦੇ ਵਿੱਚ, ਪਰ ਇਹਨਾਂ ਸਾਡੇ ਉਹ ਖਾਧੇ ਦਾ ਮੁੱਲ ਨਹੀਂ ਪਾਇਆ। ਉਹ ਜਿਹੜੀ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ, ਸੱਪੇ ਦੁੱਧ ਪਿਆ ਲਈਏ ਫਿਰ ਮੁੱਖੋਂ ਛੱਟੇ। ਮੋਦੀ, ਮੈਂ ਤੈਨੂੰ ਇੱਕ ਬੇਨਤੀ ਕਰਦਾ ਵਾਂ, ਇੱਕ ਚੈਲੰਜ ਕਰਦਾ ਵਾਂ, ਜਿੰਨਾ ਚਿਰ